ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਨਵੀਂ ਵੀਡੀਓ ਵਿੱਚ ਜੀ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈਗਾ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਹੱਥਾਂ ਨਾਲ ਬੁਣੀਆਂ ਹੋਈਆਂ ਮੰਮੀ ਦੀਆਂ ਕੁਝ ਬੱਚਿਆਂ ਦੀਆਂ ਕੋਟੀਆਂ ਉਹ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਉਹਨਾਂ ਨੂੰ ਹੱਥਾਂ ਨਾਲ ਬੁਣ ਕੇ ਡਿਜ਼ਾਈਨ ਦੇ ਸਕਦੇ ਆਂਗੇ। ਇਹ ਪੱਛਮ ਦੀਆਂ ਬੁਣੀਆਂ ਹੋਈਆਂ ਨੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਜਿਹੜੀ ਆਹ ਬੱਚੇ ਦੀ ਜਿਹੜੀ ਕੋਟੀ ਹੈ ਉਹ ਬੁਣੀ ਹੋਈ ਉਹ ਦਿਖਾਉਣੇ ਆਂਗੇ ਵੀ ਕਿੰਨੀ ਸੋਹਣੀ ਬੁਣੀ ਹੋਈ ਹੈਗੀ। ਇਹਦੇ ਵਿੱਚ ਤੁਸੀਂ ਬੁਣਤੀ ਚੈੱਕ ਕਰ ਸਕਦੇ ਹੋਗੇ। ਇਹਦੇ ਵਿੱਚ ਆਪਾਂ ਚਾਰ ਕਲਰ ਜਿਹੜੇ ਨੇ ਲਗਾਏ ਹੋਏ ਨੇਗੇ। ਇਸ ਤਰ੍ਹਾਂ ਦਾ ਇਹਦਾ ਨੈਕ ਬਣਿਆ ਹੋਇਆ ਹੈਗਾ। ਬੁਣਤੀ ਤੁਸੀਂ ਚੈੱਕ ਕਰ ਸਕਦੇ ਹੋ। ਜਹਾਜ਼ ਜਿਹੜੇ ਕਹਿੰਦੇ ਹੁੰਦੇ ਨੇ ਬਣੇ ਹੋਏ ਨੇਗੇ ਫਰੰਟ ਤੇ ਬੈਕ ਤੇ। ਇਹ ਛੋਟੇ ਬੱਚੇ ਦੀ ਦੇਖੋ ਕੋਟੀ ਹੈਗੀ। ਇਹਦੇ ਨਾਲ ਟੋਪੀ ਵੀ ਬੁਣੀ ਹੋਈ ਹੈ ਜੀ। ਇਸ ਤਰ੍ਹਾਂ ਦੇਖੋ ਬਟਨ ਲਗਾਏ ਹੋਏ ਨੇਗੇ, ਵਿੱਚ ਇਦਾਂ ਬੁਣਤੀ ਪਾਈ ਹੋਈ ਹੈ। ਬਹੁਤ ਹੀ ਸੋਹਣੀ ਦੇਖੋ ਜੀ ਕੋਟੀ ਬੁਣ ਕੇ ਤਿਆਰ ਹੋਈ ਹੈਗੀ। ਨਾਲ ਇਹਨਾਂ ਦੇ ਆਪਾਂ ਟੋਪੀਆਂ ਵੀ ਤਿਆਰ ਕੀਤੀਆਂ ਨੇਗੀਆਂ। ਇਸ ਤੋਂ ਅਗਲੀ ਕੋਟੀ ਹੈਗੀ ਹੈ ਜੀ ਯੈਲੋ ਕਲਰ ਦੀ। ਇਹਦੇ ਵਿੱਚ ਬਰੀਕ ਬੁਣਤੀ ਦੇਖੋ ਪਈ ਹੋਈ ਹੈ। ਇਸ ਤਰ੍ਹਾਂ ਸਾਰੇ ਚ ਬੁਣਤੀ ਪਈ ਹੋਈ ਹੈ ਜੀ। ਇਹ ਫੱਟੀ ਵਾਲੀ ਕੋਟੀ ਹੈਗੀ, ਇਹਦਾ ਨੈਕ ਜਿਹੜਾ ਫੱਟੀ ਵਾਲਾ ਬਣਿਆ ਹੋਇਆ। ਇਸ ਤਰ੍ਹਾਂ ਫੱਟੀ ਰੱਖੀ ਹੋਈ ਹੈ ਤੇ ਦੋ ਬਟਨ ਲਗਾਏ ਨੇ। ਇਹਦੇ ਨਾਲ ਵੀ ਟੋਪੀ ਤਿਆਰ ਕੀਤੀ ਹੋਈ ਹੈ ਜੀ ਇਸ ਤਰ੍ਹਾਂ ਦੀ। ਇਸ ਤਰ੍ਹਾਂ ਦੀ ਦੇਖੋ ਹੱਥਾਂ ਨਾਲ ਤਿਆਰ ਕੀਤੀ ਹੋਈ ਟੋਪੀ ਹੈਗੀ। ਇਹਦੇ ਵੀ ਦੋ ਬਟਨ ਲਗਾਏ ਨੇ, ਵਿੱਚ ਬੁਣਤੀ ਪਾਈ ਹੋਈ ਹੈ। ਸੇਮ ਆਹੀ ਬੁਣਤੀ ਇਹਦੇ ਵਿੱਚ ਪਾਈ ਹੋਈ ਹੈ ਜੀ ਫਰੰਟ ਤੇ ਬੈਕ ਤੇ। ਇਹ ਵੀ ਬਹੁਤ ਸੋਹਣੀ ਜਿਹੜੀ ਕੋਟੀ ਹੈ ਬਣ ਕੇ ਤਿਆਰ ਹੋਈ ਹੈ। ਇਸ ਤੋਂ ਅਗਲੀ ਕੋਟੀ ਹੈਗੀ ਹੈ ਜੀ ਮਹਿੰਦੀ ਕਲਰ ਦੀ। ਇਸ ਤਰ੍ਹਾਂ ਦੀ ਇਹਦੇ ਦੇਖੋ ਬਾਹਾਂ ਬਣੀਆਂ ਹੋਈਆਂ ਨੇ, ਬਾਹਾਂ 'ਚ ਵੀ ਬੁਣਤੀ ਹੈ। ਇਸ ਤਰ੍ਹਾਂ ਦਾ ਦੇਖੋ ਇਹਦਾ ਨੈਕ ਬਣਿਆ ਹੋਇਆ। ਬਹੁਤ ਹੀ ਸੋਹਣੀ ਇਹ ਵੀ ਮਹਿੰਦੀ ਕਲਰ ਦੀ ਜਿਹੜੀ ਕੋਟੀ ਬਣ ਕੇ ਤਿਆਰ ਹੋਈ ਹੈ ਇਸ ਤਰ੍ਹਾਂ ਦੀ। ਇਸ ਤੋਂ ਅਗਲੀ ਕੋਟੀ ਹੈਗੀ ਹੈ ਜੀ, ਇਹ ਵੀ ਬੱਚੇ ਦੀ ਹੈ। ਇਹ ਰੈਡੀਮੇਡ ਦੀ ਤਰ੍ਹਾਂ ਬਣੀ ਹੋਈ ਹੈ ਜੀ। ਆ ਦੇਖੋ ਨੀਚੇ ਆਪਾਂ ਲਾਸਟਿਕ ਵੀ ਪਾਈ ਹੈ ਇਹਦੇ ਸਟਿਚੇਬਲ ਦੀ ਤਰ੍ਹਾਂ, ਨੀਚੇ ਲਾਸਟਿਕ ਪਈ ਹੋਈ ਹੈ। ਬਾਹਾਂ ਵੀ ਇਦਾਂ ਦੀਆਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਦੀ ਕੋਟੀ ਹੈ ਜਿਹੜੀ ਬਣੀ ਹੋਈ ਹੈ। ਇਹ 'ਚ ਕੋਈ ਵੀ ਬੁਣਤੀ ਨਹੀਂ ਪਾਈ ਹੋਈ ਜੀ, ਇਹ ਸਿੱਧੀ ਓ ਬੁਣੀ ਹੋਈ ਹੈ, ਕਿਉਂਕਿ ਇਹਦੇ ਵਿੱਚ ਆਹ ਬੂਰਜੇ ਕਰਕੇ ਕੋਈ ਵੀ ਬੁਣਤੀ ਜਿਹੜੀ ਦਿਖਦੀ ਨਹੀਂ। ਇਹ ਨਵੀਂ ਪੱਛਮ ਆਈ ਸੀ ਜੀ, ਉਹਦੀ ਬੁਣੀ ਹੋਈ ਹੈ ਕੋਟੀ। ਇਸ ਤੋਂ ਅਗਲੀ ਕੋਟੀ ਹੈ ਜਿਹੜੀ ਬਲੈਕ ਕਲਰ ਦੀ ਹੈਗੀ। ਇਹਦੇ ਵੀ ਨੀਚੇ ਬਾਰਡਰ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਬਾਹਾਂ ਬਣੀਆਂ ਹੋਈਆਂ ਨੇ ਇਹਦੀਆਂ। ਇਹ ਵੀ ਸਿੱਧੀ ਬੁਣੀ ਹੋਈ ਹੈ ਜੀ, ਸਿੱਧੇ ਕੁੰਡਿਆਂ ਨਾਲ।
ਫਰੰਟ ਬੈਕ ਇਸੇ ਤਰ੍ਹਾਂ ਹੀ ਬੁਣੀ ਹੋਈ ਹੈ ਜਿਹੜੀ ਕੋਟੀ ਹੈ। ਇਹ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਇਸ ਤੋਂ ਅਗਲੀ ਕੋਟੀ ਹੈਗੀ ਹੈ ਜੀ ਆਹ। ਇਹਦੇ ਵੀ ਨੀਚੇ ਦੇਖੋ ਇਲਾਸਟਿਕ ਪਾਈ ਹੋਈ ਆਪਾਂ ਨੇ। ਐਦਾਂ ਇਹਦੇ ਵਿੱਚ ਰੈਡੀਮੇਡ ਦੀ ਤਰ੍ਹਾਂ ਡਿਜ਼ਾਈਨ ਪਾਇਆ ਹੋਇਆ। ਐਦਾਂ ਦਾ ਨੈਕ ਬਣਿਆ ਹੋਇਆ ਇਹਦਾ। ਇਹ ਵੀ ਬਹੁਤ ਹੀ ਸੋਹਣੀ ਜਿਹੜੀ ਕੋਟੀ ਬਣ ਕੇ ਤਿਆਰ ਹੋਈ ਹੈ। ਐਦਾਂ ਬਰੀਕ ਇਹਦੇ ਵਿੱਚ ਬੁਣਤੀ ਪਾਈ ਹੋਈ ਹੈ, ਬਰੀਕ ਧਾਗਾ ਲੱਗਿਆ ਹੋਇਆ ਬਲੈਕ ਕਲਰ ਦਾ, ਬਾਹਾਂ 'ਚ ਵੀ ਤੇ ਸਾਰੇ ਕੋਟੀ 'ਚ ਵੀ, ਫਰੰਟ ਤੇ ਬੈਕ 'ਚ। ਤੇ ਐਦਾਂ ਨੈਕ ਤੇ ਦੇਖੋ ਫੱਟੀਆਂ ਪਾਈਆਂ ਹੋਈਆਂ ਨੇ। ਇਹਦੀ ਜਿਹੜੀ ਕਾਟ ਹੈ ਜੀ ਕੋਟੀ ਦੀ, ਇਥੋਂ ਪਈ ਹੈਗੀ ਫਿਟਿੰਗ ਤੋਂ ਲੈ ਕੇ ਗਲੇ ਤੱਕਰ, ਟੇਢੀ ਕਾਟ ਹੈ। ਇਸ ਤਰ੍ਹਾਂ ਇਹ ਵੀ ਕੋਟੀ ਬਹੁਤ ਵਧੀਆ ਬਣੀ ਹੈ। ਆਪਾਂ ਨੇ ਜਿਹੜਾ ਸਵੈਟਰ ਤਿਆਰ ਕੀਤੇ ਨੇ, ਇਹਨਾਂ ਦੇ ਨੀਚੇ ਵੀ ਆਪਾਂ ਨੇ ਦੇਖੋ ਇਲਾਸਟਿਕ ਬਰੀਕ ਮਿਲ ਜਾਂਦੀ ਹੈ, ਉਹ ਪਾਈ ਹੋਈ ਹੈ ਬਾਰਡਰ ਦੇ। ਇਸ ਤਰ੍ਹਾਂ ਇਹਦੇ ਵਿੱਚ ਬੁਣਤੀ ਪਾਈ ਹੋਈ ਹੈ ਤੇ ਨਾਲ ਇਦਾਂ ਦੀ ਟੋਪੀ ਬਣੀ ਹੋਈ ਹੈ। ਟੋਪੀ 'ਚ ਵੀ ਜਿਹੜੀ ਬੁਣਤੀ ਪਈ ਹੋਈ ਹੈਗੀ। ਇਹ 'ਚ ਵੀ ਦੇਖੋ ਆਪਾਂ ਨੇ ਜਿਹੜੇ ਚਾਰ ਕਲਰ ਪਾਏ ਹੋਏ ਨੇਗੇ, ਬਲੈਕ, ਰੈੱਡ ਤੇ ਯੈਲੋ ਤੇ ਵਾਈਟ। ਸੇਮ ਕਲਰ ਆਪਾਂ ਨੇ ਟੋਪੀ 'ਚ ਵੀ ਪਾਏ ਨੇ, ਸੇਮ ਇਦਾਂ ਦੀ ਵਿੱਚ ਸਵੈਟਰ 'ਚ ਬੁਣਤੀ ਹੈਗੀ। ਬਹੁਤ ਹੀ ਸੋਹਣਾ ਜਿਹੜਾ ਸਵੈਟਰ ਬਣ ਕੇ ਤਿਆਰ ਹੋਇਆ ਇਹ ਵੀ। ਫਰੰਟ ਤੇ ਬੈਕ ਦੇਖੋ ਬੁਣਤੀ ਪਈ ਹੋਈ ਹੈ। ਇਸ ਤੋਂ ਅੱਗੇ ਜੀ ਆਪਾਂ ਦੇਖੋ ਸਵੈਟਰ ਹੈਗਾ ਉਹ ਬਣਿਆ ਹੋਇਆ ਇਸ ਤਰ੍ਹਾਂ, ਬਿਲਕੁਲ ਪੋਲੀ ਪੱਛਮ ਦਾ ਬਣਿਆ ਹੋਇਆ ਜੀ ਇਹ। ਇਹ ਵੀ ਨਵੀਂ ਪੱਛਮ ਆਈ ਸੀ। ਇਸ ਤਰ੍ਹਾਂ ਦੇਖੋ ਇਹਦਾ ਵੀ ਸ਼ੇਪ ਦਾ ਇਦਾਂ ਨੈਕ ਬਣਿਆ ਹੋਇਆ। ਇਸ ਤਰ੍ਹਾਂ ਦੇਖੋ ਇਹ ਸਵੈਟਰ ਜਿਹੜਾ ਬਹੁਤ ਹੀ ਸੋਹਣਾ ਬਣ ਕੇ ਮਹਿਰੂਨ ਕਲਰ ਦਾ ਤਿਆਰ ਹੋਇਆ ਹੈਗਾ। ਫਰੰਟ ਤੇ ਬੈਕ ਦੇਖੋ ਪਲੇਨ ਹੈ ਇਹਦਾ। ਵੈਲਵਟ ਜਿਹੜੀ ਇਹ ਪੱਛਮ ਹੈਗੀ। ਇਸ ਤੋਂ ਅੱਗੇ ਜੀ ਆਪਾਂ ਛੋਟੇ ਬੱਚੇ ਦੀ ਜੈਕਟ ਬਣਾਈ ਹੋਈ ਹੈ ਇਸ ਤਰ੍ਹਾਂ, ਤੇ ਬਰੀਕ ਦੇਖੋ ਇਦਾਂ ਦੀ ਟੋਪੀ ਇਹਦੇ ਨਾਲ ਬਣਾਈ ਹੋਈ ਹੈ, ਛੋਟੀ ਟੋਪੀ। ਇਸ ਤਰ੍ਹਾਂ ਦੇਖੋ ਇਹਦੇ ਬਟਨ ਲੱਗੇ ਹੋਏ ਨੇ। ਸੇਮ ਬੁਣਤੀ ਜੀ ਆਪਾਂ ਨੇ ਵਾਈਟ ਕਲਰ ਤੇ ਔਰੇਂਜ ਦੀ ਇਹਦੇ ਵਿੱਚ ਪਾਈ ਹੋਈ ਹੈ ਤੇ ਇਹਦੇ ਬਟਨ ਲਗਾਏ ਨੇ ਜੀ ਫੱਟੀ ਲਗਾ ਕੇ। ਫਰੰਟ ਤੇ ਬੈਕ ਇਦਾਂ ਦੀ ਉਹ ਬੁਣਤੀ ਹੈ। ਇਸ ਤੋਂ ਅੱਗੇ ਜੀ ਆਪਾਂ ਨੇ ਕੁਝ ਟੋਪੀਆਂ ਜਿਹੜੀਆਂ ਹਨਾ ਬੱਚਿਆਂ ਦੀਆਂ ਤਿਆਰ ਕੀਤੀਆਂ ਨੇਗੀਆਂ। ਆਹ ਦੇਖੋ ਇਹ ਵੀ ਡਬਲ ਬੁਣੀ ਹੋਈ ਹੈ ਜੀ, ਦੇਖੋ ਤੁਸੀਂ ਦੂਹਰੀ ਟੋਪੀ ਬੁਣੀ ਹੋਈ ਹੈਗੀ ਨਵੇਂ ਤਰੀਕੇ ਨਾਲ। ਇਹ ਜਿਹੜੀ ਟੋਪੀ ਹੈ ਜੀ ਦੂਹਰੀ ਬੁਣੀ ਹੋਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਇਸ ਤਰ੍ਹਾਂ ਅੰਦਰ ਵੀ ਇਹਦੇ ਬੁਣਤੀ ਪਈ ਹੋਈ ਹੈ ਜੀ। ਇਹ ਜਿਹੜੀ ਆਪਾਂ ਦੂਹਰੀ ਟੋਪੀ ਬੁਣ ਲੈਂਦੇ ਜੀ, ਇਹ ਬਿਲਕੁਲ ਵੀ ਇਹਦੇ ਨਾਲ ਠੰਡ ਨਹੀਂ ਲੱਗਦੀ ਸਿਰ ਨੂੰ, ਬਹੁਤ ਵਧੀਆ ਰਹਿੰਦੀ ਹੈਗੀ। ਆਹ ਤਾਂ ਕਹਿ ਰਹੀ ਹੋ ਦੇਖੋ ਟੋਪੀ ਜੀ, ਆਹ ਤਾਂ ਕਹਿ ਰਹੀ ਹੋ ਬਲੂ ਕਲਰ ਦੀ। ਇੱਕ ਆਹ ਗੁੱਤ ਵਾਲੀ ਟੋਪੀ ਬੁਣੀ ਹੋਈ ਹੈਗੀ, ਮੂਹਰੇ ਦੇਖੋ ਇਦਾਂ ਦੀ ਗੁੱਤ ਬਣੀ ਹੋਈ ਹੈ ਵਾਈਟ ਕਲਰ 'ਚ। ਇੱਕ ਵਾਈਟ ਤੇ ਬਲੂ ਜੀ ਇਦਾਂ ਦੀ ਆਹ ਬਣੀ ਹੋਈ ਹੈ ਟੋਪੀ। ਆਹ ਪੋਲੀ ਪੱਛਮ ਦੀ ਜਿਹੜੀ ਟੋਪੀ ਬੁਣੀ ਹੋਈ ਹੈਗੀ, ਇਹ 'ਚ ਵੀ ਇਦਾਂ ਦੀ ਸਾਫ਼ ਹੀ ਬੁਣੀ ਹੋਈ ਹੈ। ਇਹ ਵੀ ਦੂਹਰੀ ਬੁਣੀ ਹੋਈ ਹੈ ਜੀ, ਆ ਦੇਖੋ ਇਹ ਦੂਹਰੀ ਬੁਣੀ ਹੋਈ ਹੈ, ਬਿਲਕੁਲ ਜਮੀ ਵੀ ਠੰਡ ਨਹੀਂ ਲੱਗਦੀ ਜੀ ਇਹ ਟੋਪੀ ਲੈਣ ਤੋਂ ਬਾਅਦ। ਇਸ ਤੋਂ ਬਾਅਦ ਜੀ ਇੱਕ ਆਹ ਟੋਪੀ ਵੀ ਦੂਹਰੀ ਬੁਣੀ ਹੋਈ ਹੈਗੀ, ਪੂਰੀਆਂ ਨਿੱਘੀਆਂ ਟੋਪੀਆਂ ਨੇ। ਆਹ ਲੇਡੀਜ਼ ਟੋਪੀ ਹੈਗੀ, ਦੇਖੋ ਇਦਾਂ ਕਟਾਮਾਂ ਵਾਲੀ। ਆਹ ਆਪਣੇ ਦੇਖੋ ਮੰਮੀਆਂ ਦੇ ਜਿਹੜੇ ਸਕਾਰਫ ਬੁਣੇ ਹੋਏ ਨੇਗੇ, ਆਹ ਦੇਖੋ ਜੂੜਾ ਬਣਿਆ ਹੋਇਆ ਵਿੱਚ, ਆਹ ਵਾਈਟ ਕਲਰ 'ਚ ਹੈ। ਆਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੇ ਸੋਹਣੇ ਬਣੇ ਹੋਏ ਨੇ ਸਕਾਰਫ, ਪਿੱਛੇ ਜੂੜਾ ਵੀ ਰੱਖਿਆ ਹੋਇਆ ਜੀ, ਦੇਖੋ ਤੁਸੀਂ ਚੈੱਕ ਕਰ ਸਕਦੇ ਹੋ ਜੂੜਾ। ਇਸ ਤੋਂ ਬਾਅਦ ਇੱਕ ਆਹ ਬੱਚੇ ਦੀ ਟੋਪੀ ਹੈਗੀ, ਇਹ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ। ਦੇਖੋ ਇਹ ਦੋ ਬਣੀਆਂ ਹੋਈਆਂ ਨੇ ਜੀ ਇਸ ਤਰ੍ਹਾਂ, ਡਿਜ਼ਾਈਨਿੰਗ ਸੇਮ ਰਹੂਗੀ, ਕਲਰ ਵੀ ਸੇਮ ਹੈ ਇਹਨਾਂ ਦਾ। ਇਹ ਕੁਛ ਜੀ ਆਪਾਂ ਤੁਹਾਨੂੰ ਬੂਟ ਵੀ ਦਿਖਾਉਣੇ ਆਗੇ ਬੱਚਿਆਂ ਵਾਲੇ। ਇਸ ਤਰ੍ਹਾਂ ਦੇਖੋ ਬੁਣਤੀ ਪਾ ਕੇ ਛੋਟੇ ਬੱਚਿਆਂ ਦੇ ਜਿਹੜੇ ਬੂਟ ਬਣੇ ਹੋਏ ਨੇ। ਆ ਦੇਖੋ ਵਿੱਚ ਇਹਦੇ ਡੋਰ ਵੀ ਪੈਂਦੀ ਹੈ, ਇਸ ਤਰ੍ਹਾਂ ਬਣੇ ਹੋਏ ਨੇ ਜੀ ਬੂਟ। ਆ ਵੀ ਤੁਸੀਂ ਚੈੱਕ ਕਰ ਸਕਦੇ ਹੋ, ਡਿਜ਼ਾਈਨਿੰਗ ਜਿਹੜੀ ਵੱਖਰੀ ਵੱਖਰੀ ਹੈ ਇਹਨਾਂ ਦੀ। ਆ ਜੀ ਇਸ ਤੋਂ ਬਾਅਦ ਜੀ ਆ ਦੇਖੋ ਗਰਮ ਬੂਟ ਨੇ ਜਿਹੜੇ ਉਹ ਬੁਣੇ ਹੋਏ ਨੇ ਬੁਣਤੀ ਪਾ ਕੇ, ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਆ ਦੇਖੋ ਜੀ ਇੱਕ ਆ ਸੀਗੇ ਐਦਾਂ ਦੀ, ਇਹ ਪਲੇਨ ਬੁਣ ਕੇ ਇਹਦੇ ਵਿੱਚ ਆ ਬੁਣਤੀ ਪਈ ਹੋਈ ਹੈ। ਇਸ ਤੋਂ ਬਾਅਦ ਆ ਨੇਗੇ, ਇਹ 'ਚ ਵੀ ਦੇਖੋ ਐਦਾਂ ਦੀ ਬੁਣਤੀ ਪਈ ਹੋਈ ਹੈਗੀ। ਇੱਕ ਜੀ ਆ ਸੀਗੇ, ਇਹਨਾਂ 'ਚ ਵੀ ਦੇਖੋ ਇਦਾਂ ਪੈਰ ਰੱਖੇ ਜਾਂਦੇ ਨੇ, ਉਂਗਲਾਂ ਰੱਖੀਆਂ ਜਾਂਦੀਆਂ ਨੇਗੀਆਂ, ਐਦਾਂ ਦੀ ਬੁਣਤੀ ਪਈ ਹੋਈ ਹੈਗੀ। ਵੀਡੀਓ ਕਿੱਦਾਂ ਦੀ ਲੱਗੀ ਜੀ ਕਮੈਂਟਾਂ ਵਿੱਚ ਜਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਦੇ ਆਂਗੇ, ਧੰਨਵਾਦ।